ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਡੇ YouTube channel R G K T V ਉੱਤੇ। ਆਪਾਂ ਪਹੁੰਚੇ ਤੀ ਗਈ ਜੀ ਚੜਿੱਕ ਮੰਡੀ ਮੇਲੇ ਉੱਤੇ। ਬਾਈ ਮੱਝ ਲੈ ਕੇ ਆਇਆ, ਜ਼ਿਲ੍ਹਾ ਸੰਗਰੂਰ ਡਿਸਟ੍ਰਿਕਟ ਦੀ ਸ਼ਾਨ ਆ ਜੋ ਕੁਲਦੀਪ ਸਿੰਘ। ਆਪਾਂ ਗੱਲਬਾਤ ਕਰਾਂਗੇ ਉਹਦੇ ਨਾਲ। ਬਾਈ ਜੀ, ਤੁਸੀਂ ਕਿਹੜਾ ਪਿੰਡ ਆ ਤੁਹਾਡਾ?
ਪਿੰਡ ਵੀਰ ਜੀ ਸਾਡਾ ਉਗਰਾਹਾਂ ਹੈ।
ਕੀ ਨਾਮ ਆ?
ਨਾਮ ਕੁਲਦੀਪ ਸਿੰਘ।
ਠੀਕ ਹੈ। ਤੇ ਜਿਹੜੀ ਇਹ ਮੱਝ ਲੈ ਕੇ ਆਏ ਹੋ ਤੁਸੀਂ ਮੁਰ੍ਹਾ ਨਸਲ ਦੀ, ਇਹ ਕਿਹੜੇ ਸੀਮਨ ਦੀ ਹੈ?
ਇਹ ਸਰਕਾਰੀ ਸੀਮਨ ਦੀ ਵੀਰੇ।
ਠੀਕ ਹੈ, ਠੀਕ ਹੈ। ਤੇ ਮਤਲਬ ਜਿਹੜੀ ਇਹ ਸਰਕਾਰੀ ਸੀਮਨ ਦੀ ਝੋਟੀ ਹੈ, ਤੁਸੀਂ ਇਹ ਕਿੱਥੋਂ ਖਰੀਦੀ ਸੀ?
ਇਹ ਵੀਰੇ ਅਸੀਂ ਹਰਿਆਣੇ ਚੋਂ ਲੈ ਕੇ ਆਏ ਤੇ।
ਠੀਕ ਹੈ। ਇਹ ਕਿੰਨੇ ਦੀ ਖਰੀਦੀ ਸੀ ਵੀਰੇ?
ਹਾਂ, ਇਹ ਅਸੀਂ ਨੇ ਵੀਰੇ ਉਦੋਂ ਖਰੀਦੀ ਤੀ ਇੱਕ ਲੱਖ ਤੇ ਸੱਤਰ ਹਜ਼ਾਰ ਦੀ।
ਠੀਕ ਹੈ, ਇੱਕ ਲੱਖ ਸੱਤਰ ਹਜ਼ਾਰ ਦੀ ਖਰੀਦੀ ਸੀ।
ਹਾਂ ਹਾਂ ਹਾਂ।
ਇਹਦਾ ਹੁਣ ਜਿਹੜਾ ਦੁੱਧ ਹੈਗੀ, ਇਹ ਇਹ ਕਿੰਨਾ ਦੁੱਧ ਤੇ ਚੱਲ ਰਹੀ ਹੈ?
ਇਹ ਵੀਰੇ ਇਸ ਟਾਈਮ ਹੁਣ ਤਾਂ ਇਹ ਡਰਾਈ ਹੈ।
ਡਰਾਈ ਹੈ, ਡਰਾਈ ਕੈਟਾਗਰੀ ਵਿੱਚ ਪਾਵਾਂਗੇ ਆਪਾਂ ਇਹਨੂੰ।
ਹਾਂ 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 ਹਾਂ, ਇਹ ਕੈਟਾਗਰੀ ਚ ਡਰਾਈ ਚ ਪਾਈ ਤੀ ਆਪਾਂ ਨੇ।
ਠੀਕ ਹੈ, ਠੀਕ ਹੈ।
ਤੇ
ਤੇ ਹੁਣ ਇਹ ਮਤਲਬ ਜਦੋਂ ਤਾਜੀ ਦਾ ਦੁੱਧ ਕਿੰਨਾ ਹਾਈਐਸਟ?
ਇਹ ਹਾਈਐਸਟ ਵੀਰੇ ਅਠਾਰਾਂ ਪਲੱਸ, ਮਤਲਬ ਅਠਾਰਾਂ ਤੋਂ ਪਲੱਸ ਦਿੰਦੀ ਹੈ।
ਅਠਾਰਾਂ ਪਲੱਸ ਚੱਲਦੀ ਹੈ।
ਹਾਂ
ਅੱਛਾ, ਇਹਦੀ ਕੋਈ ਲੈਬ ਮਿਲਕਿੰਗ ਵਗੈਰਾ ਕਰਵਾਈ ਆ?
ਹਾਂ, ਕਰਵਾਈ ਹੋਈ ਹੈ ਵੀਰੇ।
ਠੀਕ ਹੈ। ਤੇ ਦੇਖੋ ਭਰਾਵੋ, ਜੋ ਇਹ ਆਮ ਕਿਸਾਨ ਦੀ ਮੱਝ ਹੈਗੀ ਮੁਰ੍ਹਾ ਨਸਲ ਦੀ, ਤੇ ਅਗਲਾ ਕਹਿੰਦਾ ਯਾਰ ਵੀ ਮੱਝਾਂ ਪਾਲਣੀਆਂ ਸੌਖਾ ਹੈ, ਬਹੁਤ ਔਖਾ ਹੈਗਾ। ਤੇ ਬਹੁਤ ਵਧੀਆ ਮੱਝ ਦੀ ਬਾਡੀ ਦੀ ਗਰੋਥ ਦੇਖੋ। ਤੇ ਇਹ ਡਰਾਈ ਕੰਪੀਟੀਸ਼ਨ ਦੇ ਵਿੱਚ ਇਸ ਨੂੰ ਬਾਈ ਨੂੰ ਮੱਝ ਇਹ ਕੰਪੀਟੀਸ਼ਨ ਲੜਵਾਉਣਾ ਹੈਗਾ, ਹਲੇ ਕੰਪੀਟੀਸ਼ਨ ਸਟਾਰਟ ਹੋਊਗਾ। ਤੇ ਆਪਾਂ ਤੁਹਾਨੂੰ ਦੇਖੋ ਮੁਰ੍ਹਾ ਨਸਲ ਦੀ ਹੈਗੀ, ਇੱਕ ਆਮ ਕਿਸਾਨ ਦੇ ਘਰ ਇਹ ਮੱਝ ਪੈਦਾ ਹੋਈ ਹੈਗੀ, ਜੋ ਬਾਈ ਨੇ ਖਰੀਦੀ ਹੈ, ਬਹੁਤ ਸੇਵਾ ਕਰ ਰਿਹਾ ਬਾਈ। ਇੱਕ ਬਾਈ ਤੁਸੀਂ ਹੋਰ ਕੰਪੀਟੀਸ਼ਨ ਵਾਸਤੇ ਇੱਕ ਕੱਟੀ ਲੈ ਕੇ ਆਏ ਹੋ, ਉਹਦੀ ਡਿਟੇਲ ਦੇ ਬਾਰੇ, ਉਹ ਕਿੰਨੇ ਸਮੇਂ ਦੀ ਹੈ, ਕਿਹੜੀ ਕੈਟਾਗਰੀ 'ਚ ਪਾਵਾਂਗੇ ਆਪਾਂ ਉਹਨੂੰ?
ਇਹ ਵੀਰੇ ਇੱਕ ਮਹੀਨਾ ਵੀਹ ਦਿਨਾਂ ਦੀ ਕੱਟੀ ਆਪਣੀ,
ਕਿੰਨੇ ਦੀ?
ਇੱਕ ਮਹੀਨਾ ਵੀਹ ਦਿਨਾਂ ਦੀ।
ਇੱਕ ਮਹੀਨਾ ਵੀਹ ਦਿਨ ਦੀ ਕੱਟੀ ਹੈ। ਅੱਛਾ, ਇਹ ਕਿਹੜੇ ਬੁੱਲ ਦੀ ਹੈ?
ਹਾਂਜੀ, ਇਹ ਹੈਗੀ ਹੈ ਸਮਰਾਟ ਦੀ ਵੀਰੇ।
ਸਮਰਾਟ ਥੰਮ ਕੇਰੀਆਂ।
ਸਮਰ ਹਾਂ, ਸਮਰਾਟ ਥੇ ਮੁਕੇਰੀਆਂ, ਹਾਂ ਉਹਦੀ ਹੈ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦੀ ਮਾਂ ਦਾ ਮਿਲਕ ਰਿਕਾਰਡ?
ਇਹਦੀ ਮਾਂ ਦਾ ਰਿਕਾਰਡ ਹੈਗਾ ਵੀਰੇ ਅਠਾਰਾਂ ਉੱਨੀ ਕਿਲੋ ਦੁੱਧ ਉਹ ਦਿੰਦੀ ਹੈ ਵੀਰੇ ਘਰੇ ਆਪਣੇ ਆਮ ਚਰਾਈ ਤੇ ਜਿਵੇਂ ਕਹਿੰਦੇ।
ਠੀਕ ਹੈ, ਠੀਕ ਹੈ।
ਹਾਂ
ਤੇ ਤੁਸੀਂ ਕਿਸਾਨ ਭਰਾਵਾਂ ਨੂੰ ਇਸ ਮੇਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਵੀ ਮੇਲਿਆਂ ਦੇ ਵਾਸਤੇ ਕੀ ਪ੍ਰੇਰਿਤ ਕਰੋਗੇ ਤੁਸੀਂ?
ਵੀਰੇ, ਮੇਲਿਆਂ ਬਾਰੇ ਇਹੀ ਕਹਿਣਾ ਚਾਹਾਂਗੇ ਕਿ ਮੇਲਿਆਂ ਤੇ ਆ ਕੇ ਕੁਝ ਆਪਾਂ ਨੂੰ ਸਿੱਖਣ ਨੂੰ ਹੀ ਮਿਲਦਾ। ਦੇਖ ਹਨਾ, ਇੱਥੇ ਆਉਣਾ ਆਪਾਂ ਨੂੰ ਲਾਜ਼ਮੀ ਹੈ।
ਹੂੰ
ਜੇ ਇੱਥੇ ਆਵਾਂਗੇ ਤਾਂ ਕੁਝ ਸਿੱਖਾਂਗੇ ਹਨਾ।
ਹੂੰ
ਤੇ ਜਦੋਂ ਆਪਾਂ ਘਰੇ ਤੇ ਘਰੇ ਉਹਨਾਂ ਗੱਲਾਂ ਦਾ ਨਹੀਂ ਪਤਾ ਲੱਗਦਾ, ਠੀਕ ਹੈ ਨਾ।
ਹੂੰ ਹੂੰ ਤੇ ਮਤਲਬ ਬਈ ਯਾਰ ਜਿਹੜਾ ਮੇਲੇ ਵਿੱਚ ਆਉਂਦਾ ਬੰਦਾ ਨਾ, ਉਹਦੇ ਮੇਲੇ ਵਿੱਚ ਆਉਣਾ ਹੀ ਬਹੁਤ ਵੱਡੀ ਪ੍ਰਾਪਤੀ ਹੁੰਦੀ, ਜਿੱਤ ਹੁੰਦੀ ਹੈ, ਕਿਉਂਕਿ ਜਿਹੜਾ ਬੰਦਾ ਘਰੇ ਆਉਂਦਾ, ਘਰਾਂ ਤਾਂ ਹਰੇਕ ਹੀ ਕਹਿੰਦਾ ਯਾਰ ਮੇਰੀ ਵੀਹ ਕਿਲੋ ਦਿੰਦੀ ਹੈ, ਹਨਾ।
ਸਹੀ ਗੱਲ ਹੈ। ਹਾਂ ਹਾਂ, ਸਹੀ ਗੱਲ ਹੈ।
ਤੇ ਜਦੋਂ ਆਪਾਂ ਕੰਪੀਟੀਸ਼ਨਾਂ ਤੇ ਕਿਸੇ ਪਸ਼ੂ ਨੂੰ ਲੈ ਕੇ ਆਉਣਾ ਹੈਗਾ, ਉੱਥੇ ਉਹਦਾ ਜਿੱਤ ਬਹੁਤ ਵੱਡਾ ਜਿਗਰਾ ਹੁੰਦਾ ਜੋ ਲੈ ਕੇ ਆਉਣਾ, ਕੰਪੀ ਰਿੰਗ ਦੇ ਵਿੱਚ ਜਾਣਾ ਹੀ ਬਹੁਤ ਵੱਡੀ, ਹਨਾ।
ਵੱਡਾ ਜਿਗਰਾ ਹੁੰਦਾ, ਸਹੀ।
ਤੇ ਉਹਦੇ ਵਿੱਚ ਕਿੰਨੀ ਮਿਹਨਤ ਹੁੰਦੀ ਹੈ, ਤੁਸੀਂ ਕਈ ਦਿਨਾਂ ਤੋਂ ਬੈਠੇ ਹੋਗੇ ਤੇ ਹਾਂ, ਤੇ ਮਤਲਬ ਜੋ ਅੱਜ ਕੱਲ੍ਹ ਨੌਜਵਾਨੀ ਨਸ਼ਿਆਂ ਵੱਲ ਵੱਧ ਰਹੀ ਹੈਗੀ, ਤੁਸੀਂ ਉਹਨਾਂ ਨੂੰ ਕੀ ਇਸ ਸੰਤੁਸ਼ਟੀ ਕੀ ਮਤਲਬ ਦੇਣਾ, ਪ੍ਰੇਰਿਤ ਕਰਨਾ?
ਹਾਂਜੀ ਹਾਂ ਹਾਂ, ਬਹੁਤ ਵੀਰੇ ਮਿਹਨਤ ਤਾਂ ਬਹੁਤ ਹੁੰਦੀ ਹੈ, ਪਰ ਫਿਰ ਸਕੂਨ ਵੀ ਬਹੁਤ ਮਿਲਦਾ ਜਦੋਂ। ਦੇਖ ਵੀਰੇ, ਨਸ਼ਾ ਲਾਉਣਾ ਤਾਂ ਕਿਸੇ ਚੱਜ ਦੇ ਕੰਮ ਦਾ ਲਾਓ, ਠੀਕ ਹੈ।
ਹੂੰ
ਜਿਵੇਂ ਹੁਣ ਇਹ ਇਹਨਾਂ ਦਾ ਪਸ਼ੂਆਂ ਦਾ ਵੀ ਆਪਾਂ ਨਸ਼ਾ ਹੀ ਕਹਿ ਸਕਦੇ ਹਾਂ।
ਹੂੰ
ਜਦੋਂ ਇਹਨਾਂ ਨੂੰ ਪਾਲਦੇ ਆ, ਰਿੰਗ 'ਚ ਪਾਉਂਦੇ ਆ, ਕੋਈ ਨੰਬਰ ਆਉਂਦਾ ਆਪਣਾ, ਤਾਂ ਉਹ ਨਸ਼ਾ ਹੀ ਸਮਝੋ ਇੱਕ, ਠੀਕ ਹੈ ਨਾ ਗੱਲ।
ਹੂੰ ਹੂੰ ਹਾਂ
ਨਸ਼ੇ ਭਾਈ ਦੁਨੀਆ ਨੂੰ ਕਰੀ ਜਿੰਨੇ ਮਰਜ਼ੀ ਜਾਵੇ ਹਨਾ, ਉਹ ਆਪੋ ਦੀ ਸੋਚ ਹੁੰਦੀ ਹੈ।
ਹਾਂ, ਸੋਚ ਹੁੰਦੀ ਆ। ਹਾਂ, ਤੇ ਮਤਲਬ ਨਸ਼ਾ ਜੇ ਆਪਾਂ ਲਾਉਣਾ ਤਾਂ ਚੰਗ ਕੰਮ ਦੀ ਚੀਜ਼ ਦਾ ਨਸ਼ਾ, ਹੋਰ ਨਸ਼ੇ ਬਥੇਰੇ ਨੇ ਹਨਾ।
ਹਾਂ ਠੀਕ ਹੈ ਨਾ। ਹਾਂ ਕੰਮ ਦੀ ਚੀਜ਼ ਹੋਰ ਬਥੇਰੇ ਨੇ ਵੀਰੇ,
ਮਤਲਬ ਪਸ਼ੂਆਂ ਨਾਲ ਪਿਆਰ ਕਰਾਂਗੇ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਨਸਲ ਸੁਧਰੂਗੀ।
ਸੁਧਰੂਗੀ।
ਇੱਕ ਅੱਜ ਕੱਲ੍ਹ ਮੇਨ ਗੱਲ ਹੁੰਦੀ ਹੈ ਸੀਮਨ ਦੀ ਬਰੀਡ ਤੇ, ਜਿਹੜਾ ਅਗਲਾ ਕਹਿੰਦਾ ਯਾਰ ਵੀ ਹਰੇਕ ਘਰੇ ਵੀ ਐਵੇਂ ਸੀਮਨ ਤਾਂ ਕੋਈ ਦਿੱਕਤ ਨਹੀਂ ਹੁੰਦੀ। ਅੱਜ ਕੱਲ੍ਹ ਡੁਪਲੀਕੇਟੀ ਸੀਮਨ ਸੀਮਨ ਵੀ ਬਹੁਤ ਆਉਣ ਲੱਗ ਗਏ। ਆਪਾਂ ਮੇਲਿਆਂ ਤੇ ਵੀ ਦੇਖਦੇ ਹਾਂ, ਉੱਥੇ ਵੀ ਬਹੁਤ ਤਰ੍ਹਾਂ ਦੇ ਸਿਫਾਰਸ਼ਾਂ ਚੱਲਦੀਆਂ ਨੇ ਹਨਾ।
ਹਾਂ ਵੀਰੇ,
ਤੇ ਬਈ ਜਿਹੜਾ ਸੀਮਨ ਤੇ ਕੀ ਕਹਿਣਾ ਚਾਹੁੰਦੇ ਵੀ ਜਿਹੜਾ ਵਧੀਆ ਸੀਮਨ ਹੈ, ਤੁਸੀਂ ਕਿਸਾਨਾਂ ਨੂੰ ਵੀ ਕਿਵੇਂ?
ਹਾਂ ਸੀਮਨ ਵੀਰੇ ਉਹ ਲਾਓ ਆਪਾਂ ਜਿਹੜੇ ਬਾਰੇ ਆਪਾਂ ਨੂੰ ਨੌਲੇਜ ਹੈ, ਠੀਕ ਹੈ।
ਹੂੰ ਹੂੰ
ਜਿਵੇਂ ਹੁਣ ਮੇਲਿਆਂ ਤੇ ਆ ਕੇ ਇਹੀ ਚੀਜ਼ ਦਾ ਪਤਾ ਲੱਗਦਾ ਵੀ ਆਪਾਂ ਨੂੰ ਸੀਮਨ ਕਿਹੜਾ ਵਰਤਣਾ ਚਾਹੀਦਾ ਹਨਾ।
ਹੂੰ ਹੂੰ ਹੂੰ
ਤੇ ਉੱਥੇ ਆਪਾਂ ਨੂੰ ਸਾਰੇ ਮਤਲਬ ਬੁਲਾਂ ਬਾਰੇ ਪਤਾ ਲੱਗਦਾ ਵੀ ਹਾਂ ਇਹ ਬੁੱਲ ਦਾ ਰਿਕਾਰਡ ਕੀ ਹੈ।
ਹਾਂ ਹੂੰ
ਤੇ ਊਂ ਤਾਂ ਹਰੇਕ ਬੰਦਾ ਹੀ ਚੱਕ ਕੇ ਕਹਿ ਦਿੰਦਾ ਬਾਈ ਵੀ ਮੇਰੀ ਮੱਝ ਦਾ ਇੰਨਾ ਰਿਕਾਰਡ ਹੈ, ਠੀਕ ਹੈ ਨਾ ਗੱਲ।
ਹੂੰ ਹੂੰ
ਤੇ ਮੇਲੇ ਤੇ ਆ ਕੇ ਇਹੀ ਵੱਡਾ ਮਤਲਬ ਉਹ ਹੁੰਦਾ ਹੈਗਾ, ਪਤਾ ਲੱਗ ਜਾਂਦਾ ਆਪਾਂ ਨੂੰ ਵੀ ਇੱਥੇ ਸੀਮਨ ਬਾਰੇ ਜ਼ਿਆਦਾ ਜਾਣਕਾਰੀ ਆਪਾਂ ਨੂੰ ਮਿਲ ਜਾਂਦੀ ਹੈ, ਕਿਉਂ ਸਾਰੇ ਉਰੇ ਆਪਦੇ ਬੁੱਲ ਲੈ ਕੇ ਆਏ ਹੁੰਦੇ ਨੇ ਵੀਰ, ਜਿਹੜਾ ਨਾ ਮਤਲਬ ਵਧੀਆ ਰਿਕਾਰਡ ਕਰਵਾਇਆ ਹੁੰਦਾ ਉਹ ਬੁੱਲ ਦਾ ਸੀਮਨ ਵਰਤਣਾ ਚਾਹੀਦਾ ਬਾਈ, ਜਿਹਦਾ ਆਪਾਂ ਨੇ ਮਤਲਬ ਕੁਝ ਪਤਾ ਹੈ ਜਾਂ ਦੇਖਿਆ ਹੋਇਆ, ਠੀਕ ਹੈ ਨਾ।
ਹੂੰ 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 ਤੇ ਬਾਕੀ ਬਈ ਆਈ ਆ ਗੱਲ, ਜੇ ਆਪਾਂ ਚੰਗਾ ਚੰਗੀ ਬਰੀਡ ਤੇ ਕੰਮ ਕਰਾਂਗੇ, ਪਾਉਣਾ ਤਾਂ ਆਪਾਂ ਯਾਰ ਮਤਲਬ ਊਂ ਸਿੱਟਣਾ ਤਾਂ ਗੋਹਾ ਚੰਗੇ ਪਸ਼ੂ ਦਾ ਵੀ ਹੈ, ਸਿੱਟਣਾ ਆਪਾਂ ਮਾੜੇ ਦਾ ਵੀ ਹੈ, ਸੰਗਾ ਕੱਖ ਉਹਨੂੰ ਵੀ ਪਾਉਣੇ ਨੇ, ਕੱਖ ਉਹਨੂੰ ਵੀ ਪਾਉਣੇ ਨੇ। ਜੇ ਆਪਣਾ ਸੀਮਨ ਚੰਗਾ ਹੋਊਗਾ, ਚੰਗਾ ਪਸ਼ੂ ਪਾਲਾਂਗੇ, ਉਹ ਚੰਗੇ ਮੁੱਲ ਤੇ ਵਿਕੂਗਾ ਵੀ ਹਨਾ, ਤੇ ਉਹ ਦੁੱਧ ਵੀ ਚੰਗਾ ਦੇਊਗਾ।
ਹਾਂ ਬਾਈ ਇਹ ਸਹੀ ਗੱਲ ਹੈ ਤੇਰੀ।
ਤੇ ਮਤਲਬ ਆਪਣੇ ਕੰਮ ਤਾਂ ਉਨੀ ਆ ਦੇਖ ਬਰਾਬਰ ਹੈ, ਸਾਂਭ ਸੰਭਾਲ ਵੀ ਬਰਾਬਰ ਹੈ, ਤੇ ਜਿਹੜਾ ਉਹਦਾ ਖਾਣ ਪਾਣ ਆ ਉਹ ਵੀ ਬਰਾਬਰ ਹੈ।
ਹਾਂ ਕੰਮ ਬਰਾਬਰ ਹੈ।
ਤੇ ਅੱਜ ਮਹਿੰਗਾਈ ਦੇ ਯੁੱਗ ਦੇ ਵਿੱਚ ਜਿਹੜਾ ਡੁਪਲੀਕੇਟੀ ਦੁੱਧ ਹੈ ਉਹ ਕਿਸਾਨ ਵਾਸਤੇ ਇੱਕ ਤਾਂ ਮੰਨਣਾ ਹੈ ਮੰਨ ਵੀ ਜਿਹੜਾ ਡੁਪਲੀਕੇਟ ਦੁੱਧ ਹੁੰਦਾ ਉਹਦਾ ਕਿਸਾਨ ਦੇ ਦੁੱਧ ਦਾ ਮੁੱਲ ਨਹੀਂ ਪੈਂਦਾ ਹੈਗਾ।
ਹਾਂਜੀ,
ਇਹ ਡੁਪਲੀਕੇਟ ਵਾਲੇ ਦੁੱਧ ਵਾਸਤੇ ਤੁਸੀਂ ਕੀ ਸਰਕਾਰ ਨੂੰ ਕੀ ਮਤਲਬ ਬੇਨਤੀ ਕਰਨਾ ਚਾਹੁੰਦੇ ਹੋ?
ਇਹ ਸਰਕਾਰ ਨੂੰ ਵੀਰੇ ਇਹੀ ਬੇਨਤੀ ਕਰਨੀ ਚਾਹਾਂਗੇ ਡੁਪਲੀਕੇਟੀ ਦੁੱਧ ਬਾਰੇ ਵੀ ਜਿੰਨਾ ਚਿਰ ਇਹ ਦੁੱਧ ਨਹੀਂ ਬੰਦ ਹੁੰਦਾ ਵੀਰੇ, ਉਹਨਾਂ ਚਿਰ ਮਤਲਬ ਪਸ਼ੂ ਪਾਲਕਾਂ ਦੀ ਕਦਰ ਨਹੀਂ ਪੈਂਦੀ।
ਹੂੰ ਹੂੰ ਹਾਂ ਹੂੰ
ਸਹੀ ਗੱਲ ਹੈ। ਤੇ ਇਹ ਦੇਖੋ ਹੁਣ ਖੇਚਲਾ ਤੁਹਾਨੂੰ ਵੀ ਪਤਾ ਵੀ ਕਿੰਨੀ ਹੁੰਦੀ ਹੈ ਇਹਦੇ ਵਿੱਚ,
ਹੂੰ ਹੂੰ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ।
ਪਰ ਉਹਦਾ ਹਾਂ ਉਹ ਮਿਹਨਤ ਦਾ ਮੁੱਲ ਨਹੀਂ ਮਿਲਦਾ ਆਪਾਂ ਨੂੰ, ਠੀਕ ਹੈ।
ਹਾਂ, ਜੇ ਮਤਲਬ ਡੁਪਲੀਕੇਟ ਮਤਲਬ ਬੰਦ ਹੋਵੇ ਦੁੱਧ, ਹਾਂ
ਹਾਂ ਜੇ ਦੁੱਧ ਬੰਦ ਹੋਵੇ ਤਾਂ ਮਤਲਬ ਕਿਸਾਨ ਨੂੰ ਉਹਦਾ ਪੂਰਾ ਦੁੱਧ ਦਾ ਮੁੱਲ ਮਿਲੇ, ਤਾਂ ਪਸ਼ੂ ਦਾ ਮੁੱਲ ਪਊਗਾ, ਠੀਕ ਹੈ ਨਾ ਗੱਲ।
ਹਾਂ, ਤਾਂ ਪਸ਼ੂ ਦਾ ਮੁੱਲ ਪਊਗਾ। ਨਹੀਂ ਤਾਂ ਅਗਲਾ ਕਹਿੰਦਾ ਯਾਰ ਵੀ ਗੋਹਾ ਸੁੱਟਣ ਦਾ ਕੋਈ ਫਾਇਦਾ ਨਹੀਂ। ਬਈ ਗੱਲ ਵੀ ਸਹੀ ਆ ਯਾਰ, ਜਦੋਂ ਵਾਲੇ ਦਾ ਚਾਲੀ ਪੰਜਾਹ ਰੁਪਏ ਲੱਗੂ ਉਹਦਾ ਕੋਈ ਉਹਨਾਂ ਦਾ ਮੱਝੇ ਖਾ ਜਾਂਦੀ ਹੈ ਹਨਾ।
ਫਾਇਦਾ ਨਹੀਂ, ਸਹੀ ਗੱਲ ਹੈ ਵੀਰੇ।
ਤੇ ਹੁਣ ਮਤਲਬ ਜੀ ਦੁੱਧ ਦਾ ਰੇਟ ਆਪਾਂ ਕਹਿੰਦੇ ਵੀ ਸੌ ਪਲੱਸ ਹੋਵੇ, ਇੱਕ ਸੌ ਵੀਹ ਤੀਹ ਰੁਪਏ ਲੀਟਰ ਹੋਣਾ ਚਾਹੀਦਾ, ਤਾਂ ਬਚਤ ਹੈ ਕਿਸਾਨ ਨੂੰ।
ਤਾਂ ਬਾਈ ਕੁਛ ਪੱਲੇ ਪਊਗਾ, ਠੀਕ ਹੈ ਨਾ ਗੱਲ।
ਹਾਂ
ਉਹੀ ਗੱਲ ਹੈ ਵੀ ਜਿੰਨਾ ਚਿਰ ਸੌ ਰੁਪਈਏ ਤਾਂ ਘੱਟੋ ਘੱਟ ਚਾਹੀਦਾ ਵੀਰੇ, ਸੌ ਰੁਪਈਏ ਜੇ ਘੱਟੋ ਘੱਟ ਮੁੱਲ ਪਊਗਾ ਨਾ ਲੀਟਰ ਦੁੱਧ ਦਾ, ਤਾਂ ਕਿਤੇ ਜਾ ਕੇ ਤਾਂ ਪੜਤਾ ਪੈਂਦਾ
ਹੂੰ ਹਾਂ, ਤਾਂ ਪੜਤਾ ਪੈਂਦਾ ਹੈਗਾ। ਤੇ ਜਿਹੜਾ ਮੇਲਿਆਂ ਦਾ ਸ਼ੌਂਕ ਹੈ ਤੁਹਾਨੂੰ, ਇਹ ਕਿੰਨੇ ਚਿਰ ਤੋਂ ਆ ਬਾਈ?
ਵੀਰੇ। ਇਹ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਲੱਗੇ ਹੋਏ ਆ ਅਸੀਂ, ਠੀਕ ਹੈ।
ਠੀਕ ਹੈ। ਤੇ ਮਤਲਬ ਕੰਪੀਟੀਸ਼ਨ 'ਚ ਪਹਿਲਾਂ ਹੀ ਤੁਸੀਂ ਪਸ਼ੂ ਪਾਏ ਨੇ ਕੋਈ?
ਹਾਂ ਕੰਪੀਟੀਸ਼ਨ ਤੋਂ ਪਹਿਲਾਂ ਬੁੱਲ ਪਾਇਆ ਵੀਰੇ ਅਸੀਂ ਨੇ।
ਠੀਕ ਹੈ।
ਤੇ ਮਤਲਬ ਕਿਹੜੇ ਕਿਹੜੇ ਕੰਪੀਟੀਸ਼ਨ ਲੜੇ ਨੇ ਵੀਰੇ ਤੁਸੀਂ ਪਹਿਲਾਂ?
ਕੰਪੀਟੀਸ਼ਨ ਵੀਰੇ ਅਸੀਂ ਦੇਖ, ਜਿਹੜੀ ਇਹ ਮਿਹਨਤ ਹੈ ਨਾ ਪਸ਼ੂਆਂ ਦੀ, ਇਹ ਪਹਿਲੀ ਗੱਲ ਤਾਂ ਸੱਤ ਅੱਠ ਸਾਲਾਂ ਦੇ ਵਿੱਚ ਇੱਕ ਅੱਧਾ ਪਸ਼ੂ ਤਿਆਰ ਹੁੰਦਾ ਜਦੋਂ ਬਰੀਡ ਬਣਾਉਣ ਤੇ ਆਉਂਦੇ ਆ।
ਹੂੰ ਹੂੰ ਹਾਂ, ਬਰੀਡ ਬਣਾਉਣ ਤੇ।
ਪਹਿਲਾਂ ਆਪਣੇ ਦੇਖ ਹੁੰਦੇ ਤੇ ਉਹੀ ਅੱਠ ਦਸ ਕਿਲੋ ਵਾਲੇ ਪਸ਼ੂ ਹੁੰਦੇ ਤੇ ਹਨਾ, ਤੇ ਜਦੋਂ
ਹੂੰ ਜਿਵੇਂ ਇਸ ਤਰ੍ਹਾਂ ਦੇ ਬਈ ਵਾਲਾ ਕੱਟਾ ਯਾਰ, ਇਹਦੇ ਵਾਲਾ ਕਦਰ ਵੀ ਨਹੀਂ ਕਰਦਾ ਹੈਗਾ ਹਨਾ।
ਹਾਂ ਹਾਂ ਜਿਵੇਂ ਦੇਖੋ ਇਹ ਹਾਂ
ਤੇ ਜਦੋਂ ਭਰਾਵਾ ਮੇਲੇ ਤੇ ਆਉਂਦਾ ਹੈਗਾ, ਉਸ ਤੋਂ ਬਾਅਦ ਅਗਲਾ ਜਾ ਕੇ ਆਪਣੇ ਪਸ਼ੂਆਂ ਦੀਆਂ ਜੂਆਂ ਲਾਉਂਦਾ। ਇੱਕ ਵਾਰੀ ਸ਼ੌਂਕ ਵੀ ਪੈਦਾ ਹੁੰਦਾ ਹਨਾ।
ਸਹੀ ਗੱਲ ਹੈ ਵੀਰੇ। ਹਾਂ, ਇੱਥੋਂ ਜਾ ਕੇ ਜਨੂਨ ਪੈਦਾ ਹੁੰਦਾ ਵੀਰੇ, ਦੇਖ ਕੇ ਚੰਗੇ ਸੋਹਣੇ ਜਾਨਵਰ ਦੇਖ ਕੇ।
ਹਾਂ
ਇਹਦਾ ਵੀਰੇ ਹੋ ਚੱਲਿਆ ਘੱਟੋ ਘੱਟ ਸਾਲ ਦਾ ਹੋ ਗਿਆ। ਲੈ ਦੇਖ ਲਓ, ਇਹ ਵੀ ਦੇਖ ਲਓ ਤੁਸੀਂ, ਤੇ ਆਪਣੀ ਇਹ ਵੀ ਦੇਖ ਲਓ, ਦੋ ਮਹੀਨਿਆਂ ਦੀ ਨਹੀਂ ਹੋਈ ਹਲੇ।
ਹਾਂ, ਦੇਖੋ ਭਰਾਵੋ, ਹਾਂ ਤੇ ਮਤਲਬ ਇਹਦੇ ਕੋਈ ਐਵੇਂ ਨਹੀਂ ਹੈਗਾ, ਇਹਦੇ ਟੈਸਟੀਕਲਾਂ ਦੀ ਬਣਾਵਟ ਦੇਖੋ, ਇਹ ਇਹ ਐਵੇਂ ਨਹੀਂ ਹੈਗਾ ਵੀ ਕੋਈ ਉਮੀ ਹੈ, ਬਸ ਇਹ ਥੋੜੀ ਸਾਂਭ ਸੰਭਾਲ ਦਾ ਫਰਕ ਪੈ ਜਾਂਦਾ ਹਨਾ।
ਹਾਂ, ਇਹਦੀ ਸਾਂਭ ਸੰਭਾਲ ਦਾ ਫਰਕ ਪੈ ਗਿਆ ਵੀਰੇ। ਹਾਂ, ਹੈਗਾ ਤਾਂ ਇਹ ਵੀ ਸੀਮਨ ਦਾ ਸੀਗਾ, ਪਰ ਇਹਦੀ ਸਾਂਭ ਸੰਭਾਲ ਦਾ ਫਰਕ ਪੈ ਗਿਆ।
ਹਾਂ, ਤੇ ਜਿਹੜੇ ਪਸ਼ੂ ਨੇ, ਹੂੰ ਹੂੰ
ਇਹ ਹੁਣ ਇੱਥੋਂ ਦੇਖ ਕੇ ਹੁਣ ਫਿਰ ਉਹੀ ਗੱਲ, ਉਤਸ਼ਾਹ ਇੱਥੋਂ ਹੀ ਪੈਦਾ ਹੁੰਦਾ।
ਉਤਸ਼ਾਹ ਪੈਦਾ ਹੁੰਦਾ, ਇਹੀ ਫਾਇਦਾ ਬਾਈ।
ਇਹ ਮੇਲੇ ਕਰਾਉਣ ਦਾ ਇਹੀ ਫਾਇਦਾ ਨਾ ਵੀ ਇੱਥੋਂ ਉਤਸ਼ਾਹ ਪੈਦਾ ਹੁੰਦਾ।
ਹਾਂ, ਤੇ ਮਤਲਬ ਬਾਈ ਅੱਜ ਕੱਲ ਪਹਿਲਾਂ ਸਰਕਾਰਾਂ ਵੱਲੋਂ ਵੀ ਬਹੁਤ ਮੇਲੇ ਲਵਾਏ ਜਾਂਦੇ ਤੇ ਹੁਣ ਸਰਕਾਰਾਂ ਵੱਲੋਂ ਇਹ ਇਹ ਚੀਜ਼ਾਂ ਤੋਂ ਪੱਲਾ ਝਾੜ ਲਿਆ ਜਾਂਦਾ ਹਨਾ। ਜਿਹੜੀਆਂ ਕੋਈ ਵੀ ਜਿਵੇਂ ਪੀਡੀਐਫ ਸੰਸਥਾ ਹੋ ਗਈ, ਬੀਐਫ ਧਨੌਲਾ ਹੋ ਗਈ, ਬਾਈ ਪਿੰਦਰ ਸਿੱਧੂ ਹੋਣੀ ਇਹ ਮੇਲੇ ਕਰਵਾਉਂਦੇ ਨੇ, ਪ੍ਰਾਈਵੇਟ ਸੰਸਥਾ ਨੇ ਸਾਰੀਆਂ ਜਿਹੜੀਆਂ ਕਰਵਾਉਂਦੀਆਂ ਨੇ ਰਲ ਮਿਲ ਕੇ। ਤੇ ਸਰਕਾਰਾਂ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਮੇਲੇ ਹਨਾ।
ਸਹੀ ਗੱਲ। ਹਾਂ, ਸਰਕਾਰਾਂ ਨੂੰ ਬਾਈ ਬੇਨਤੀ ਹੈ, ਜੇ ਵੱਧੋ ਵੱਧ ਮੇਲੇ ਲਗਾਏ ਜਾਣਗੇ ਤਾਂ ਹੀ ਆਪਣੇ ਕਿਸਾਨ ਜਾਗਰੂਕ ਹੋਣਗੇ ਹਨਾ, ਫੇਰ ਹੀ ਮਤਲਬ ਆਪਣਾ ਕੁਛ ਨਾ ਕੁਛ ਫਾਇਦਾ ਹੋ ਸਕਦਾ।
ਹੂੰ ਹਾਂ
ਜਿਹੜੀ ਜਵਾਨੀ ਹੈ ਨਸ਼ੇ ਵੱਲ ਜਾ ਰਹੀ ਹੈ, ਉਹ ਕੁਛ ਨਾ ਕੁਛ ਫਾਇਦਾ ਹੋਊਗਾ ਉਹਦੇ ਨਾਲ ਵੀ ਆਪਣਾ ਨਾ।
ਹੂੰ ਹਾਂ, ਤੇ ਮੈਂ ਦੇਖੋ ਭਰਾਵੋ, ਇਹ ਪਿੰਡ ਉਗਰਾਹਾਂ ਤੋਂ ਕਿੰਨੇ ਨੌਜਵਾਨ ਆਏ ਨੇ। ਬਾਈ ਤੁਹਾਡਾ ਕੀ ਨਾਮ ਹੈ?
ਚਮਕੌਰ ਸਿੰਘ ਆ ਵੀਰੇ।
ਅੱਛਾ, ਤੁਸੀਂ ਪਹਿਲਾਂ ਹੀ ਮੇਲੇ ਤੇ ਜਾਂਦੇ ਹੋਗੇ?
ਨਾ ਬਾਈ, ਪਹਿਲੀ ਵਾਰੀ ਆਇਆ।
ਤੁਸੀਂ ਪਹਿਲੀ ਵਾਰ ਹੀ ਆਏ ਹੋ, ਤੁਹਾਨੂੰ ਕਿਵੇਂ ਸ਼ੌਂਕ ਪੈ ਗਿਆ?
ਬਸ ਊਂ ਆ ਮੁੰਡੇ ਆਉਂਦੇ ਹੁੰਦੇ ਸੀ, ਇਹਨਾਂ ਨਾਲ ਹੀ ਲੈ ਕੇ ਆਏ ਨੇ, ਇਹਨਾਂ ਨਾਲ ਆਏ।
ਠੀਕ ਹੈ, ਠੀਕ ਹੈ। ਤੇ ਬਾਈ ਜੀ ਤੁਸੀਂ, ਤੁਹਾਡਾ ਕੀ ਨਾਮ ਆ?
ਰਾਹ ਤੋਂ ਗੁਰਪ੍ਰੀਤ ਸਿੰਘ।
ਅੱਛਾ, ਪਹਿਲਾਂ ਵੀ ਤੁਸੀਂ ਮੇਲੇ ਤੇ ਆਉਂਦੇ ਰਹਿੰਦੇ ਹੋ?
ਹਾਂ ਜੀ, ਮੇਲੇ ਤੇ ਆਉਂਦੇ।
ਤੇ ਘਰੇ ਕਿਵੇਂ ਵਧੀਆ ਪਸ਼ੂ ਰੱਖਦੇ ਹੋ ਤੁਸੀਂ?
ਵਧੀਆ ਜੀ ਵਧੀਆ, ਵੀਹ ਪਲੱਸ ਵਾਲੇ ਰੱਖਦੇ ਜੀ।
ਠੀਕ ਹੈ, ਠੀਕ ਹੈ। ਤੇ ਬਾਈ ਇਹਨਾਂ ਨੇ ਕੋਈ ਤੁਹਾਡਾ ਮਤਲਬ ਕੰਪੀਟੀਸ਼ਨ ਕੋਈ ਲੜਿਆ ਹੋਵੇ, ਤੁਸੀਂ ਮਾੜਾ ਜਿਹਾ ਦਰਸ਼ਕਾਂ ਨੂੰ ਦੱਸੋ।
ਪਿੰਡ ਆਪਾਂ ਨੇ ਊਂ ਮੇਲਾ ਕਰਾਇਆ ਤੇ ਜੀ ਆਮ, ਉਹ ਤੇ ਆਪਾਂ ਝੋਟੀ ਨੇ ਤੀਜੇ ਸੂਏ ਵੀਹ ਪਲੱਸ ਦਾ ਰਿਕਾਰਡ ਹਾਸਲ ਕੀਤਾ, ਪਹਿਲਾ ਨੰਬਰ ਸਥਾਨ ਪ੍ਰਾਪਤ ਕੀਤਾ ਤੇ ਪਿੰਡ ਲੈਵਲ ਤੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਪਿੰਡ ਲੈਵਲ ਤੇ। ਠੀਕ ਹੈ। ਤੇ ਦੇਖੋ ਭਰਾਵੋ, ਆਪਣੇ ਜੇ ਪਿੰਡ ਲੈਵਲ ਤੇ ਵੀ ਇਹ ਮੇਲੇ ਹੋਣਗੇ ਤਾਂ ਆਮ ਕਿਸਾਨ ਆ ਜਿਹੜਾ ਉਹ ਵੀ ਆਪਣੇ ਇਸ ਤਰ੍ਹਾਂ ਜਾਗਰੂਕ ਹੋਊਗਾ, ਕਿਉਂਕਿ ਆਮ ਘਰੇ ਮੱਝਾਂ ਹੈਗੀਆਂ ਆਪਣੇ, ਸਮਝ ਗਏ।
ਹਾਂ ਜੀ ਹਾਂ ਜੀ।
ਤੇ ਆਪਾਂ ਜਦੋਂ ਵੱਡੇ ਲੈਵਲ ਤੇ ਕੋਈ ਵੱਡੇ ਬਰੀਡਰ ਆਉਂਦੇ ਨੇ, ਉੱਪਰ ਵਾਲਾ ਆਮ ਕਿਸਾਨ ਡਰ ਜਾਣਾ ਵੀ ਆਪਣਾ ਉੱਥੇ ਯਾਰ ਕੀ ਵੱਟਿਆ ਹਨਾ। ਤੇ ਪਿੰਡ ਲੈਵਲ ਤੇ ਜੇ ਬੰਦਾ ਜਾਗਰੂਕ ਹੋਊਗਾ ਤਾਂ ਆਪਾਂ ਆਮ ਕਿਸਾਨ ਵੀ ਹਰੇਕ ਦੇ ਘਰੇ ਮੱਝਾਂ ਨੇ, ਹਰੇਕ ਨੂੰ ਸ਼ੌਂਕ ਵੀ ਹੈ, ਅੱਜ ਕੱਲ੍ਹ ਨੌਜਵਾਨੀ ਨੂੰ ਵੀ ਸ਼ੌਂਕ ਹੈ, ਤੇ ਬਰੀਡ ਵੀ ਬਹੁਤ ਸੁਧਾਰ ਹੋ ਰਿਹਾ ਹੈਗਾ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਾਰ ਹੋ ਰਿਹਾ ਹੈਗਾ ਬਰੀਡ ਤੇ ਵੀ।
ਹਾਂ ਜੀ ਹਾਂ, ਬਹੁਤ ਸੁਧਾਰ।
ਤੇ ਆਪਾਂ ਤਾਂ ਕਹਿੰਦੇ ਵੀ ਨੌਜਵਾਨੀ ਅੱਗੇ ਵਧੇ। ਤੇ ਬਾਈ ਜੀ ਆਪਣਾ ਪਿੰਡ ਕਿਹੜਾ?
ਉਗਰਾਹਾਂ ਜੀ।
ਅੱਛਾ, ਕੀ ਨਾਮ ਆ ਤੁਹਾਡਾ?
ਅਵਤਾਰ ਸਿੰਘ ਜੀ।
ਅੱਛਾ, ਤੇ ਤੁਸੀਂ ਮੇਲੇ ਤੇ ਕਿਵੇਂ ਪਹਿਲੀ ਵਾਰੀ ਆਏ ਹੋ ਕਿ?
ਨਾ, ਦੂਜੀ ਵਾਰ ਜੀ।
ਅੱਛਾ, ਪਹਿਲਾਂ ਕਿਹੜੇ ਮੇਲੇ ਤੇ ਗਏ?
ਧਨੌਲਾ ਮੇਲਾ ਜੀ।
ਠੀਕ ਹੈ, ਕਿਵੇਂ ਸ਼ੌਂਕ ਆ ਤੁਹਾਨੂੰ ਪਸ਼ੂਆਂ ਦਾ?
ਹਾਂਜੀ, ਸ਼ੌਂਕ ਆ ਜੀ।
ਘਰੇ ਕਿੰਨੇ ਕੁ ਪਸ਼ੂ ਰੱਖਦੇ ਹੋ ਤੁਸੀਂ?
ਆਪਣੇ ਹੈਗੇ ਨੇ ਜੀ ਅੱਠ ਦਸ ਪਸ਼ੂ।
ਅੱਠ ਦਸ ਪਸ਼ੂ ਹੈਗੇ ਨੇ।
ਹਾਂਜੀ।
ਤੇ ਮਤਲਬ ਸ਼ੌਂਕ ਆ, ਤੁਸੀਂ ਮੇਲੇ ਤੇ ਤਾਂ ਨਹੀਂ ਕਦੇ ਪਸ਼ੂ ਪਾਇਆ ਆਪਣਾ?
ਨਾ ਜੀ, ਇਹ ਬਾਈ ਨਾਲ ਹੀ ਆਉਣੇ ਜੀ, ਕੁਲਦੀਪ ਸਿੰਘ ਨਾਲ।
ਠੀਕ ਹੈ, ਅੱਗ- ਠੀਕ ਹੈ, ਠੀਕ ਹੈ। ਕੁਲਦੀਪ, ਹਾਂਜੀ, ਕੁਲਦੀਪ ਸਿੰਘ ਨਾਲ, ਜੋ ਕਿ ਇਹ ਬਾਈ ਬਹੁਤ ਮੇਲਿਆਂ ਤੇ ਜਾਂਦਾ ਤੇ ਇਹਨੂੰ ਬਹੁਤ ਨੌਲੇਜ ਵੀ ਹੈ।
ਹਾਂ ਬਾਈ।
ਕੀ ਬਾਈ ਆਪਣਾ ਨਾਮ?
ਕੁਲਦੀਪ ਸਿੰਘ ਜੀ।
ਤੇ ਪਿੰਡ?
ਪਿੰਡ ਉਗਰਾਹਾਂ ਜੀ।
ਅੱਛਾ, ਕੀ ਤੁਸੀਂ ਕਿਸਾਨਾਂ ਨੂੰ ਇਸ ਕਿੱਤੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ?
ਵਧੀਆ ਵਧੀਆ ਬਾਈ ਜੀ ਕੰਮ ਇਹ ਖੇਤੀ ਡੰਗਰਾਂ ਦਾ, ਖੇਤੀ ਦਾ।
ਠੀਕ ਹੈ, ਤੁਸੀਂ ਮੇਲੇ ਤੇ ਕਿੰਨੇ ਕੁ ਚਿਰ ਤੋਂ ਆਉਂਦੇ ਹੋ?
ਦੋ ਹਜ਼ਾਰ ਤੇਰਾਂ ਤੋਂ ਬਾਈ।
ਠੀਕ ਹੈ, ਦੋ ਹਜ਼ਾਰ ਤੇਰਾਂ ਤੋਂ ਮੇਲੇ। ਪਹਿਲਾਂ ਵੀ ਤੁਸੀਂ ਕੋਈ ਕੰਪੀਟੀਸ਼ਨ ਤੇ ਪਸ਼ੂ ਪਾਏ ਨੇ ਆਪਣੇ?
ਨਾ ਬਾਈ ਜੀ, ਨੋਕਰ ਪਿੰਡ ਪਾਈ ਹੋਈਆਂ ਨੇ।
ਠੀਕ ਹੈ,
ਨੋਕਰ ਪਿੰਡ ਮੈਸਾਂ ਪਾਈ ਹੋਈਆਂ।
ਠੀਕ ਹੈ, ਠੀਕ ਹੈ। ਮਤਲਬ ਲਓ ਜੀ, ਆਪਾਂ ਜੋ ਉਗਰਾਹਾਂ ਪਿੰਡ ਦੇ ਨੌਜਵਾਨ ਜਿਹੜੇ ਇੱਕ ਮੇਲੇ ਤੇ ਪਹੁੰਚੇ ਸੀ, ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਸਾਰੇ ਭਰਾਵਾਂ ਦਾ ਸੁਭਾਅ ਬਹੁਤ ਵਧੀਆ ਤੇ ਗੱਲ ਕਰਕੇ ਬਹੁਤ ਵਧੀਆ ਲੱਗਿਆ। ਤੇ ਆਪਾਂ ਮੋਟੀਵੇਸ਼ਨ ਵੀਡੀਓ ਅੱਗੇ ਤੋਂ ਤੁਹਾਡੇ ਨਾਲ ਪਾਉਂਦੇ ਰਹਾਂਗੇ। ਤੇ ਭਰਾਵੋ, ਆਪਾਂ ਤਾਂ ਇਹੀ ਕਹਿੰਦੇ ਆ ਵੀ ਨੌਜਵਾਨੀ ਅੱਗੇ ਵਧੂਗੀ, ਨਸ਼ਿਆਂ ਤੋਂ ਦੂਰ ਰਹੂਗੀ। ਆਪਾਂ ਮੇਲਿਆਂ ਦਾ ਸ਼ੌਂਕ ਵੱਧ ਤੋਂ ਵੱਧ ਭਰਾਵੋ, ਆਪਣੇ ਬੱਚਿਆਂ ਨੂੰ ਵੀ ਇਹਨਾਂ ਇਹਨਾਂ ਕਿੱਤਿਆਂ ਪ੍ਰਤੀ ਪ੍ਰਾਪਤ ਕਰੋ, ਨਸ਼ੇ ਛੱਡੋ, ਆਪਣੇ ਪਸ਼ੂਆਂ ਨੂੰ ਸਾਂਭੋ। ਧੰਨਵਾਦ ਦੋਸਤੋ। R G K T V ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜਰੂਰ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਆ ਕਰੋ। ਤੁਹਾਡੇ ਵਾਸਤੇ ਅਜਿਹੀਆਂ ਮੋਟੀਵੇਸ਼ਨ ਵੀਡੀਓ ਅਸੀਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।